ਕਰ ਕਰ ਵੇਖੈ ਨਦਰ ਨਿਹਾਲ, ਤਿਥੈ ਖੰਡ ਮੰਡਲ ਵਰਭੰਡ।
ਉੱਥੇ ਕੀ ਹੈ? ਖੰਡ ਮੰਡਲ ਬਰਭੰਡ ਥੱਲੇ ਹੈ। ਖੰਡਲ ਮਰ ਮੰਡਲ ਤੇ ਵਿੱਚ ਹੀ ਹੈ, ਇਹ ਬਾਹਰ ਨਹੀਂ ਹੈਗਾ। ਖੰਡਲ ਮੰਡਲ ਬਰਭੰਡ ਛੱਡ ਨਹੀਂ ਜਾਣੇ, ਇਹ ਤਾਂ ਅੰਦਰ ਹੈ ਉਹਦੇ। ਖੰਡ ਮੰਡਲ ਬਰਭੰਡ ਜਿਹੜੇ ਬਰਭੰਡ ਲਫ਼ਜ਼ ਵਰਤਿਆ, ਬ੍ਰਹਮੰਡ ਨਹੀਂ ਵਰਤਿਆ। ਰਚਨਾ ਇਹਦਾ ਸਾਰਾ ਗਿਆਨ ਉੱਥੇ ਆ, ਕੰਟਰੋਲ ਉੱਥੇ ਉਹਨਾਂ ਕੋਲ ਹੈ, ਸਾਰਾ ਹੀ ਦੀਂਦਾ ਉੱਥੋਂ, ਇਹ ਦੀਂਦਾ ਉੱਥੋਂ ਉਹਨਾਂ ਨੂੰ ਸਾਰਾ ਹੀ। ਜਿਹੜੇ ਰਚ ਕੇ ਰਚਨਾ ਨੂੰ ਸਿਰਜ ਕੇ ਦੇਖਦੇ ਨੇ, ਨਿਗਾਹ ਰੱਖਦੇ ਨੇ, ਉਹਨਾਂ ਨੂੰ ਦੀਂਦਾ ਨਹੀਂ ਹੈ।
ਕਰ ਕਰ
ਉਹਨੇ ਨੇ ਸਾਨੂੰ ਉਹ ਨਹੀਂ ਦਿੰਦਾ, ਉਹ ਵੇਖੇ ਇਹਨਾਂ ਨਜ਼ਰ ਉਹਨਾਂ ਨਜ਼ਰ ਨਾ ਆਵੇ। ਸਾਨੂੰ ਨਹੀਂ ਉਹ ਦੀਂਦਾ, ਉਹਦਾ ਸਾਨੂੰ ਦੇਖਦਾ। ਇਸ ਕਰਕੇ ਉੱਥੇ ਅੱਖ ਤੋਂ ਓਝਲ ਨਹੀਂ ਹੈ ਸ੍ਰਿਸ਼ਟੀ। ਜੇ ਕੋਈ ਮੰਨੇ ਵੀ ਜੀ ਸੰਸਾਰ ਤਾਂ ਫਿਰ ਛੱਡੇ ਗਏ, ਅਸੀਂ ਤਾਂ ਸਾਨੂੰ ਦਿਖਣਾ ਹੀ ਨਹੀਂ। ਖੰਡ ਬਰਮ ਆ ਜਿਹੜਾ ਹੈ ਨਾ, ਰਚਨਾ ਕਿਤੇ ਨਹੀਂ ਗਈ, ਉਹਨਾਂ ਦੀ ਸਾਰਾ ਦ੍ਰਿਸ਼ਟੀ ਵਿੱਚ ਹੀ ਹੈ। ਸਾਡੀ ਦ੍ਰਿਸ਼ਟੀ 'ਚ ਥੋੜੀ ਹੈ, ਸਾਨੂੰ ਥੋੜੀ ਦਿੰਦੀ, ਉਹਨਾਂ ਨੂੰ ਜ਼ਿਆਦਾ ਦਿੰਦੀ ਹੈ। ਜਹਾਜ਼ 'ਚ ਚੜੇ ਉੱਤੇ ਜਿਹੜਾ ਫਿਰਦਾ ਨਾ ਰਾਕਟ 'ਚ ਆਦਮੀ, ਉਹਨੂੰ ਜ਼ਿਆਦਾ ਏਰੀਆ ਦਿੰਦਾ, ਜਿੱਦਾਂ ਉੱਤੇ ਚੜ੍ਹ ਜਾਂਦਾ, ਸਾਨੂੰ ਥੋੜਾ ਦਿੰਦਾ। ਜਹਾਜ਼ ਵਾਲੇ ਨੂੰ ਜ਼ਿਆਦਾ ਦਿੰਦਾ, ਉਹ ਤਾਂ ਬਹੁਤ ਉੱਚੇ ਨੇ। ਫਿਰ ਸਾਰਾ ਹੀ ਉਹਨਾਂ ਦੀ ਨਿਗਾਹ ਦੇ ਵਿੱਚ ਹੈ ਖੰਡ ਮੰਡਲ ਬਰਭੰਡ।
ਜੇ ਕੋ ਕਥੈ ਤ ਅੰਤ ਨ ਅੰਤ।
ਜੇ ਕੋ ਤੇ ਕਥਨ ਕਰਨ ਲੱਗੇ, ਸਾਰੀ ਉਹ ਦੀਂਦਾ ਹੈ ਰਚਨਾ ਉੱਥੇ ਕਿਵੇਂ, ਉੱਥੇ ਉਹ ਕਿੰਤੂ ਪਰੰਤੂਆਂ ਦੇ ਜਵਾਬ ਨੇ ਜਿਹੜੇ ਇੱਥੇ ਹੈ ਨਹੀਂ। ਕਿਵੇਂ ਕੀ ਹੋ ਰਿਹਾ ਹੈ, ਕੌੜ ਤੁੰਬਾ ਕਿਉਂ ਉਸੇ ਧਰਤੀ ਚੋਂ ਕੜਤਣ ਲੈ ਰਿਹਾ ਤੇ ਤਰਬੂਜ ਕਿਉਂ ਮਿੱਠਾ ਹੈ ਉਸੇ ਜੜ ਇੱਕ ਜਗ੍ਹਾ, ਇੱਕੋ ਜਗ੍ਹਾ ਜੜ ਦੇ ਵਿੱਚ ਤਰਬੂਜ ਔਰ ਕੌੜ ਤੁੰਬੇ ਦੀ ਬੇਲ ਲੱਗੀ ਹੈ। ਉਹੀ ਪਾਣੀ ਹੈ, ਉਹੀ ਧਰਤੀ ਹੈ। ਉਹ ਕੌੜਾ ਕਿਉਂ ਹੈ, ਉਹ ਮਿੱਠਾ ਕਿਉਂ ਹੈ? ਇਹ ਕਿਉਂ ਦਾ ਜਵਾਬ ਉੱਥੇ ਹੈ, ਸਾਡੇ ਕੋਲ ਨਹੀਂ ਕਿਉਂ ਦਾ ਜਵਾਬ ਹੈ। ਸਾਨੂੰ ਇਹ ਪਤਾ ਵੀ ਉਹ ਮਿੱਠਾ ਕੌੜਾ ਕੀ ਹੈ। ਕੁਦਰਤੀ ਗੱਲ ਹੈ ਭਾਈ, ਕੁਦਰਤੀ ਹੈ। ਕੁਦਰਤ ਕੀ ਹੈ? ਉਹਨਾਂ ਦਾ ਕੁਦਰਤ ਸਾਜ ਰਹੇ ਨੇ। ਦੂਈ ਕੁਦਰਤ ਉਹਨਾਂ ਦੀ ਤਾਂ ਸਾਜੀ ਹੋਈ ਆ ਕੁਦਰਤ, ਅਸੀਂ ਦੇਖੀ ਹੋਈ ਹੈ, ਸਾਜੀ ਨਹੀਂ ਹੋਈ ਹੈ।
ਸਾਚੀ ਹੈ।
ਮੋਬਾਈਲ ਅਸੀਂ ਇਸਤੇਮਾਲ ਕਰਦੇ ਹਾਂ, ਕੰਪਿਊਟਰ ਇਸਤੇਮਾਲ ਕਰਦੇ ਹਾਂ, ਪਰ ਜੇ ਵਿਗੜ ਜਾ ਸਾਨੂੰ ਨਹੀਂ ਪਤਾ ਹੈ ਕੀ ਹੈ। ਸਾਜਿਆ ਨਹੀਂ ਅਸੀਂ, ਬਣਾਇਆ ਨਹੀਂ, ਅਸੀਂ ਵਰਤਦੇ। ਮਾਇਆ ਨੂੰ ਅਸੀਂ ਵਰਤਦੇ ਹਾਂ, ਸਾਜੀ ਨਹੀਂ ਹੈ। ਸਾਨੂੰ ਨਹੀਂ ਇਹਦੇ ਭੇਦ ਦਾ ਪਤਾ ਕੀ ਹੈ।
ਉੱਥੇ ਭੇਦ ਦਾ ਵੀ ਪਤਾ ਹੈ। ਇਹ ਜਿਹੜੇ ਬਾਕੀ ਭੇਦ ਹੈ ਉੱਥੇ ਜਾ ਕੇ ਤੇ ਤੇ ਖੰਡ ਮੰਡਲ ਅਬਰ ਭੰਡ ਸਾਰਾ ਉੱਥੇ ਸਾਰਾ ਦੀਂਦਾ।
ਵਰਭੰਡ।
ਉਹ ਜਿੱਥੇ ਚੀਨੀ ਬਣਦੀ ਉਹ ਕਾਰਖਾਨੇ ਦੇ ਵਿੱਚ ਨੇ, ਉਹ ਉਹ ਦੇਖ ਲੈਂਦੇ ਨੇ ਕਿਵੇਂ ਬਣਦੀ ਹੈ, ਕੀ ਚੀਜ਼ ਕਿਵੇਂ ਬਣਦੀ ਹੈ, ਕਿਵੇਂ ਕੀਤਾ ਹੋਇਆ, ਸਭ ਉਹਨਾਂ ਨੂੰ ਪਤਾ। ਉੱਥੇ ਜਾ ਕੇ ਦਾ ਇਹ ਗਿਆਨ ਹੈ, ਇੱਥੇ ਦਾ ਨਹੀਂ ਗਿਆਨ।
ਜੇ ਕੋ ਕਥੈ ਤ ਅੰਤ ਨ ਅੰਤ।
ਜੇ ਕੋਈ ਕਥਨ ਲੱਗੇ ਨਾ ਮਾਇਆ ਨੂੰ,
ਖੰਡ ਮੰਡਲ ਭਵਨ
ਖੰਡ ਮੰਡਲ ਪਰ ਭੰਡ ਨੂੰ ਮਾਇਆ ਨੂੰ ਕਥਨ ਕਰਨ ਲੱਗੇ, ਸਾਚੇ ਤੇ ਪਵਨਾ ਪਿਆ, ਪਵਨਾ ਤੇ ਜਲ ਹੋਏ ਕਹਿ ਕੇ ਛੱਡਤਾ। ਜੇ ਕਹਿੰਦੇ ਇਹਨੂੰ ਕਥਨ ਲੱਗ ਜੀਏ ਇਹਦਾ ਅੰਤ ਨਹੀਂ ਆਉਣਾ, ਤੇ ਇਹ ਜੇ ਰਹਿ ਜਾਓਗੇ ਆ ਵਿਸ਼ਾ ਅਸਲੀ ਰਹਿ ਜਾਊਗਾ, ਅਸਲੀ ਵਿਸ਼ਾ ਰਹਿ ਜਾਊਗਾ। ਰਾਮ ਦੀ ਕਹਾਣੀ ਪਾਉਣ ਲੱਗ ਗਏ, ਰਾਮ ਰਹਿ ਗਿਆ, ਅਸਲੀ ਰਾਮ ਰਹਿ ਗਿਆ, ਕਹਾਣੀ ਜੁੜ ਗਈ। ਕਹਾਣੀ ਹੈ ਤਾਂ ਰਾਜਾ ਰਾਮ ਕੀ, ਰਾਜਾ ਰਾਮ ਨਾਲ ਸੰਬੰਧਿਤ ਗੱਲ ਕੀਤੀ ਹੈ, ਰਚਨਾ ਨਾਲ ਸੰਬੰਧਿਤ ਗੱਲ ਨਹੀਂ ਕੀਤੀ।
ਤੇਰਾ ਕੀਤਾ ਜਾਤੋ ਨਾ
ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ।
ਨਿਰੰਕਾਰ, ਨਿਰੰਕਾਰ ਦਾ ਮਤਲਬ ਹੈ ਨੌ Ninkaar, ਨੌ ਨਿਰਾਕਾਰ ਗੁਣ, ਨਿਰੰਕਾਰ ਨੌ ਹੈ। ਨੌ ਤੇਰਾ ਨਿਰੰਕਾਰ ਹੈ, ਨਾ ਲਈਏ ਨਰਕ ਨਾ ਜਾਈਏ। ਜਿਵੇਂ ਆਪਾਂ ਕਹਿੰਦੇ ਮਿੱਠਾ ਲਿਆ, ਮਿੱਠਾ ਗੁਣ ਹੈ, ਚੀਨੀ ਦਾ ਵੀ ਗੁਣ ਹੈ ਮਿੱਠਾ, ਗੁੜ ਦਾ ਵੀ ਗੁਣ ਹੈ, ਸ਼ੱਕਰ ਦਾ ਵੀ ਗੁਣ ਹੈ। ਮਿੱਠਾ ਬਹੁਤ ਚੀਜ਼ਾਂ 'ਚ ਹੈ, ਫਲਾਂ ਵਿੱਚ ਵੀ ਮਿੱਠਾ ਹੈਗਾ, ਉਹ ਗੁਣ ਹੈ। ਪਰ ਉਹ ਪੁੱਛਦਾ ਕਿਹੜਾ ਮਿੱਠਾ ਲਿਆ? ਖਜੂਰਾਂ ਵੀ ਮਿੱਠੀਆਂ ਨੇ, ਸਭੇ ਵਸਤਾਂ ਮਿੱਠੀਆਂ। ਹੁਣ ਜਦ ਕਹਿੰਦੇ ਵੀ ਗੁੜ ਲਿਆ, ਗੁੜ ਨਾ ਹੋ ਗਿਆ, ਗੁੜ ਵਸਤੂ ਹੈ, ਵਸਤੂ ਦਾ ਨਾਂ ਹੈ ਗੁੜ। ਪਤਾ ਲੱਗ ਗਿਆ ਵੀ ਦੂਏ ਮਿੱਠਿਆਂ ਦੀ ਲੋੜ ਨਹੀਂ, ਗੁੜ ਦੀ ਲੋੜ ਹੈ। ਉਹ ਤਾਂ ਗੁਣ ਜਿਹੜੇ ਨੇ, ਇੱਕ ਗੁਣ ਦੇ ਵਿੱਚ ਕਈ ਵਸਤੂਆਂ ਨੇ। ਇਹਦੇ ਗੁਣ ਨੇ ਕੱਲੀ ਉਹ ਵਸਤੂ ਦੇ ਗੁਣ ਨੇ, ਸੰਸਾਰ ਦੂਜਾ ਦੂਜੀ ਵਸਤੂ ਨਹੀਂ ਇਹਦੇ ਨਾਲ ਦੀ ਕੋਈ। ਜਿਹੜੇ ਗੁਣ ਨੇ ਇੱਕੋ ਹੀ ਵਸਤੂ ਹੈ, ਇੱਕ ਵਸਤ ਅਗੋਚਰ ਲਈ ਹੈ, ਅੰਧਿਆਰੇ ਦੀਪਕ ਚਾਹੀਏ, ਵਸਤ ਇੱਕ। ਉਹ ਜਿਹੜੇ ਤਿੰਨ ਵਸਤੂਆਂ ਬਣਾਉਂਦੇ ਤੇ ਨਾ,
ਪਾਵਨ ਤਿੰਨ ਵਰਸੀ
ਉਹਨਾਂ ਨੂੰ ਗੁਰਬਾਣੀ ਦੀ ਸਮਝੇ ਨਹੀਂ। ਇਹਦਾ ਮਤਲਬ ਇਹਨਾਂ ਨੂੰ ਮਤਲਬ ਜੋ ਪੜ੍ਹੀ ਆ ਗੁਰਬਾਣੀ, ਉਹਨਾਂ ਨੂੰ ਕੁਝ ਵੀ ਯਾਦ ਨਹੀਂ ਕੀ ਪੜ੍ਹ ਬੈਠੇ ਹਾਂ ਅਸੀਂ। ਵਸਤ ਤਾਂ ਦੂਈ ਹੈ ਉਹ ਨਹੀਂ, ਉਸੀ ਤਾਂ ਕੋਈ ਚੀਜ਼ ਹੋਰ ਹੈ ਹੀ ਨਹੀਂ ਸੰਸਾਰ 'ਚ। ਤਿੰਨ ਵਸਤੂਆਂ ਕਿੱਥੋਂ ਲੈ ਆਉਂਦੀਆਂ ਤੁਸੀਂ? ਵਸਤੂ ਕੇਵਲ ਨਾਮ ਹੈ।
ਵਸਤੂ ਦੇ ਨੌ ਕਈ ਨੇ, ਵਸਤੂ ਇੱਕ ਹੈ। ਸੱਚ ਵੀ ਇਹਦਾ ਨਾਮ ਹੈ। ਸੱਚ ਮਿਲਿਆ ਸੰਤੋਖੀਆਂ, ਸੱਚ ਵੀ ਵਸਤੂ ਦਾ ਨਾਮ। ਵਸਤੂ ਇੱਕ ਹੈ, ਨੌ ਕਈ ਨੇ। ਦੂਏ ਪਾਸੇ ਨੌ ਇੱਕ ਹੈ, ਵਸਤੂਆਂ ਕਈ ਨੇ। ਜੇ ਕਈ ਵਸਤੂਆਂ 'ਚ ਇੱਕ ਗੁਣ ਹੈ, ਜਿਵੇਂ ਮਿੱਠਾ, ਸ਼ੱਕਰ, ਖੰਡ, ਨਬਾਤ, ਗੁੜ, ਮਾਖਿਓ, ਮਾਂਝਾ, ਦੁੱਧ, ਰੱਬ ਖਜੂਰਾਂ ਮਿੱਠੀਆਂ, ਖਜੂਰਾਂ ਵੀ ਮਿੱਠੀਆਂ ਨੇ, ਮਹੁਆ ਵੀ ਮਿੱਠਾ ਹੁੰਦਾ, ਮਹੁਏ ਦਾ ਫਲ ਪੱਕਿਆ ਹੋਇਆ, ਕੇਲਾ ਵੀ ਮਿੱਠਾ ਹੁੰਦਾ, ਅੰਬ ਵੀ ਮਿੱਠਾ ਹੁੰਦਾ, ਗੰਨਾ ਵੀ ਮਿੱਠਾ ਹੁੰਦਾ, ਗੰਨੇ ਚੋਂ ਸ਼ੱਕਰ ਗੁੜ ਬਣਦਾ। ਇਹ ਤਾਂ ਬਹੁਤ ਕੁਝ ਮਿੱਠਾ ਹੈ ਮਾਇਆ 'ਚ। ਇਹ ਮਾਇਆ ਹੈ, ਮਾਇਆ 'ਚ ਅਨੇਕਤਾ ਹੈ, ਨਿਰਾਕਾਰੀ ਦੁਨੀਆ 'ਚ ਅਨੇਕਤਾ ਨਹੀਂ ਹੈ। ਇਸ ਕਰਕੇ ਇੱਕੋ ਹੀ ਚੀਜ਼ ਹੈ। ਜੇ ਤਿੰਨ ਹੁੰਦੀਆਂ ਵਸਤੂਆਂ ਫਿਰ ਤਾਂ ਅਨੇਕਤਾ ਹੋ ਗਈ ਸੀ ਉੱਥੇ। ਜੇ ਵਸਤੂਆਂ ਤਿੰਨ ਨੇ ਫਿਰ ਅਨੇਕਤਾ ਹੋ ਗਈ, ਏਕਤਾ ਕਿੱਥੇ ਰਹੀ? ਜਿਹੜੇ ਅਨੇਕਤਾ ਕਰਦੇ ਸੀ ਬ੍ਰਹਮਾ ਵਿਸ਼ਨੂੰ ਸ਼ਿਵਜੀ ਬਣਾ ਕੇ, ਉਹੀ ਤਾਂ ਏਕਾ ਲਾ ਕੇ ਅਨੇਕਤਾ ਤੋੜੀ ਹੈ। ਏਕਾ ਲਾਉਣ ਦਾ ਕੀ ਹੈ ਕਿ ਵਸਤੂ ਇੱਕ ਹੈ, ਫਿਰ ਤਿੰਨ ਬਣਾ ਲਈ। ਅਸਲ 'ਚ ਉਹ ਅੱਖਰਾਂ ਮਗਰ ਗਏ ਨੇ, ਅੱਖਰਾਂ ਅੱਖਰ ਵੀ ਨਹੀਂ ਕਹਿੰਦੇ ਤਿੰਨ, ਉਹ ਵੀ ਤੱਤੇ ਨੂੰ ਸਿਆਰੀ ਨੰਨੇ ਨੂੰ ਸਿਆਰੀ ਹੈ। ਤਿੰਨੀ ਤੱਤੇ ਨੂੰ ਸਿਆਰੀ ਨੰਨਾ ਮੁਕਤਾ ਵੀ ਹੈ ਤਿੰਨ, ਉਹਦਾ ਵੀ ਅਰਥ ਤਿੰਨ। ਤਿੰਨਾ ਜਿੱਥੇ ਤਿੰਨਾ ਹੈ ਨੰਨੇ ਨੂੰ ਸਿਆਰੀ ਨਹੀਂ, ਉਹਦਾ ਅਰਥ ਤਾਂ ਤਿੰਨਾਂ ਨੂੰ ਪੜ੍ਹਦੇ ਨੇ। ਕੰਥ ਕੰਤ ਤਿਨਾ ਕੇ ਪਾਸ, ਤੇ ਨੰਨੇ ਨੂੰ ਸਿਆਰੀ ਹੈ ਨਹੀਂ। ਜਿਨਕੇ ਚੋਲੇ ਰਤੜੇ ਕੰਤ ਤਿਨਾ ਕੇ, ਇੱਥੇ ਤਿੰਨਾ ਕਾ ਕੇ ਪਾਸ ਕਿਉਂ ਨਹੀਂ ਪੜ੍ਹਦੇ? ਇੱਥੇ ਪੜ੍ਹਨਾ ਚਾਹੀਦਾ ਸੀ ਤਿੰਨਾਂ ਕੇ ਪਾਸ, ਇੱਥੇ ਪੜ੍ਹੇ ਨਹੀਂ, ਇੱਥੇ ਤਿੰਨਾਂ ਕੇ ਪੜ੍ਹ ਲਿਆ, ਤਿੰਨਾਂ ਇੱਥੇ ਠੀਕ ਪੜ੍ਹ ਲਿਆ, ਜਿੱਥੇ ਸਿਆਰੀ ਉੱਥੇ ਗਲਤ ਪੜ੍ਹ ਲਿਆ। ਇਹ ਹਾਲਤ ਹੈ ਨਾ ਵਿਦਵਾਨਾਂ ਦੀ, ਜਿਹੜੇ ਬੜੇ ਫੰਨੇ ਖਾਂ ਬਣੇ ਫਿਰਦੇ ਨੇ। ਸਾਰਿਆਂ ਦੀ ਉਹ ਵਿੱਚ ਯੂਨੀਵਰਸਿਟੀਆਂ ਵਾਲੇ ਆ ਗਏ, ਵਿੱਚ ਹੀ ਸਾਰੇ ਬੜੇ ਬੜੇ ਪੰਡਤ ਆ ਗਏ, ਵਿੱਚ ਜਿੰਨੇ ਨਿਰਮਲੇ ਆ ਗਏ ਹੁਣ ਤੱਕ ਦੇ, ਆ ਵਿੱਚ ਹੀ ਹੁਣ ਟਕਸਾਲਾਂ ਵਾਲੇ ਆ ਗਏ ਜਿਹੜੇ ਬੜੇ ਫੰਨੇ ਖਾਂ ਬਣੇ ਫਿਰਦੇ। ਕਿੰਨੀ ਕੁ ਬੁੱਧੀ ਇਹਨਾਂ ਦੀ ਸੀਮਤ, ਕਿਸੇ ਦੀ ਵੀ ਖੋਜ ਨਹੀਂ। ਇਹਦਾ ਧਿਆਨ ਨਹੀਂ ਖੋਜ ਵੱਲ, ਮਾਇਆ ਵੱਲ ਧਿਆਨ, ਖੋਜ ਵੱਲ ਨਹੀਂ ਧਿਆਨ ਹੈ, ਧਿਆਨ ਕਿਤੇ ਹੋਰ ਹੈ। ਜੇ ਧਿਆਨ ਇੱਧਰ ਹੈ ਫਿਰ ਬੁੱਧੀ ਬੰਦ ਹੈ।
ਨਿਗਾਹ ਘੱਟ ਹੈ, ਖੋਜਦਾ ਤਾਂ ਉਸੇ ਚੀਜ਼ ਨੂੰ ਹੈ, ਪਰ ਨਿਗਾਹ ਨਹੀਂ, ਚੀਜ਼ ਬਰੀਕ ਹੈ। ਨਿਗਾਹ ਘੱਟ ਹੈ, ਨਿਆਣੇ ਨੂੰ ਹਾਕ ਮਾਰਦਾ ਵੀ ਤੂੰ ਦੇਖ ਮੈਨੂੰ ਨਹੀਂ ਲੱਭੀ, ਘੰਟਾ ਹੋ ਗਿਆ, ਤੇਰੀ ਨਿਗਾਹ ਤੇਜ਼ ਹੈ। ਫਿਰ ਤੇਜ਼ ਨਿਗਾਹ ਵਾਲਾ ਦੱਸੂ। ਕਬੀਰ ਦੀ ਨਿਗਾਹ ਤੇਜ਼ ਸੀ, ਜਾ ਕੇ ਦੱਸਦੇ ਨਾ ਮਗਰ ਕੀ ਹੈ, ਖੋਜ ਲਿਆ। ਉਹ ਘੱਟ ਨਿਗਾਹ ਵਾਲੇ ਤੇ ਜਿਹੜਾ ਕੋਲ ਪਏ ਤੇ ਗ੍ਰੰਥ, ਉਹਨਾਂ ਦੀ ਬੁੱਧੀ ਦੀ ਨਿਗਾਹ ਘੱਟ ਸੀ। ਅੱਖ ਤੀਸਰੀ ਹੈ ਨਹੀਂ ਸੀ ਉਹਨਾਂ ਦੀ ਖੁੱਲੀ, ਪਰ ਤੀਸਰੀ ਅੱਖ ਵਿਦਿਆ ਨਹੀਂ ਹੁੰਦੀ, ਤੀਸਰੀ ਅੱਖ ਬੁੱਧੀ ਹੁੰਦੀ ਹੈ। ਆ ਬੁੱਧੀ ਵੀ ਨਹੀਂ ਹੁੰਦੀ, ਵਿਵੇਕ ਬੁੱਧੀ ਹੁੰਦੀ ਹੈ। ਆ ਬੁੱਧੀ ਨਹੀਂ ਹੁੰਦੀ ਸੰਸਾਰ ਵਾਲੀ। ਸੰਸਾਰ ਵਾਲੀ ਬੁੱਧੀ ਨੂੰ ਜਦੋਂ ਵਿਵੇਕ ਬੁੱਧੀ ਨੂੰ ਨਾ ਸੂਤਕ ਲੱਗ ਜਾਂਦਾ, ਉਹ ਸੰਸਾਰੀ ਬੁੱਧੀ ਬਣ ਜਾਂਦੀ ਹੈ। ਅੱਖੀਂ ਸੂਤਕ ਵੇਖਣਾ, ਵੇਖਦਾ ਤਾਂ ਹੈ, ਸੂਤਕ ਅੱਖਾਂ ਨੂੰ ਲੱਗਿਆ ਹੋਇਆ, ਦੇਖਦਾ ਤਾਂ ਹੈ, ਅੱਖਾਂ ਨੂੰ ਸੂਤਕ ਹੈ, ਅਸਲੀ ਅੱਖ ਨੂੰ ਸੂਤਕ ਹੈ। ਨੈਣ ਜਿਹੜੇ ਨੇ ਨਾ, ਨੈਣ ਨਹੀਂ ਦੇਖ ਰਹੇ, ਨੈਣ ਬੇਹਾਲਿਆ, ਤਾਂ ਹੀ ਤਾਂ ਬੇਹਾਲੇ ਹੋਏ ਨੇ।
ਸੱਚਖੰਡ ਵਸੇ ਨਿਰੰਕਾਰ।
ਸੱਚਖੰਡ ਵਸੇ ਨਿਰੰਕਾਰ, ਨਿਰੰਕਾਰ ਸੱਚਖੰਡ 'ਚ ਵਸਦਾ ਹੁੰਦਾ ਹੈ। ਇੱਕ ਹੈ ਜਦ ਨਿਰੰਕਾਰ ਹੈ, ਜਦ ਇਹਨੇ ਇੱਕ ਹੋ ਜਾਣਾ ਨਿਰੰਕਾਰ ਹੈ, ਆਪ ਹੀ ਨਿਰੰਕਾਰ। ਨਿਰੰਕਾਰ ਦਾ ਪਤਾ ਕਿਤੋਂ ਨਹੀਂ ਲੱਗਣਾ। ਨਿਰੰਕਾਰ ਦਾ ਨਿਰੰਕਾਰ ਤਾਂ ਸੱਚਖੰਡ 'ਚ ਰਹਿੰਦਾ। ਕਹਿੰਦਾ ਫਿਰ ਸੱਚਖੰਡ ਜਾਏ ਤੇ ਪਤਾ ਲੱਗੂ, ਜਾਂ ਫਿਰ ਇੱਥੋਂ ਕਿਵੇਂ ਮਿਲੂ ਤਾਂ ਪਤਾ ਲੱਗੂ। ਜਿੱਦਣ ਆਪ ਨਿਰੰਕਾਰ ਹੋ ਗਿਆ ਹੈ, ਉਦੋਂ ਉਹਨੂੰ ਨਿਰੰਕਾਰ ਦਾ ਦਰਸ਼ਨ ਹੋਊ ਔਰ ਨਿਰੰਕਾਰ ਦੀ ਉਹ ਨੂੰ ਸਮਝ ਆਊ। ਇੱਕ ਜਿਹੜਾ ਹੈ ਨਾ, ਇੱਕ ਨਿਰੰਕਾਰ ਤੇ ਆਪ ਹੀ ਨਾਲ ਬਣਿਆ ਹੋਇਆ ਹੈ, ਆਪ ਹੀ ਨਿਰੰਕਾਰ ਹੈ। ਤਾਂ ਹੀ ਤਾਂ ਜਦ ਕੋਈ ਸਰੀਰ ਛੱਡ ਜਾਂਦਾ ਦੀਂਦਾ ਨਹੀਂ, ਤਾਂ ਹੀ ਤਾਂ ਕੈਮਰੇ 'ਚ ਨਹੀਂ ਆਉਂਦਾ, ਤਾਂ ਹੀ ਤਾਂ ਐਕਸਰੇ 'ਚ ਨਹੀਂ ਆਉਂਦਾ। ਕਿ ਨਿਰੰਕਾਰ ਜੋ ਹੈ, ਨਿਰਾਕਾਰ ਜੋ ਹੈ, ਇਹ ਜੀਵ ਨਿਰਾਕਾਰ ਹੈ। ਇਸ ਕਰਕੇ ਗੁਰਬਾਣੀ ਆਤਮ ਦਰਸ਼ਨ ਕਰਾਉਂਦੀ ਹੈ, ਕਿਸੇ ਪਰਮੇਸ਼ਰ ਦਾ ਦਰਸ਼ਨ ਨਹੀਂ ਕਰਾਉਂਦੀ, ਆਤਮ ਦਰਸ਼ਨ ਕਰਾਉਂਦੀ ਹੈ। ਪਰਮੇਸ਼ਰ ਦਾ ਸੁਰਤ ਜਾਂ ਸ਼ਬਦ ਨਾਲ ਜੁੜਦੀ ਹੈ ਨਾ, ਪ੍ਰਗਟ ਹੁੰਦਾ, ਧੁਰ ਕੀ ਬਾਣੀ ਆਈ, ਉਹ ਪਰਮੇਸ਼ਰ ਹੈ। ਉਹ ਸੁਰਤ ਉਹਦੇ ਨਾਲ ਜੁੜਦੀ ਹੈ, ਫਿਰ ਉਹ ਜਲੀਨ ਹੋ ਜਾਂਦਾ। ਆਪ ਪਰਮੇਸ਼ਰ ਨਹੀਂ ਹੈ, ਪਰਮੇਸ਼ਰ ਚ ਸਮਾ ਜਾਂਦਾ, ਲੀਨ ਹੋ ਜਾਂਦਾ। ਦਰਿਆ ਸਮੁੰਦਰ ਨਹੀਂ ਹੁੰਦਾ, ਸਮੁੰਦਰ ਚ ਲੀਨ ਹੋ ਜਾਂਦਾ। ਦਰਿਆ ਦਾ ਨਾਮ ਖਤਮ ਹੋ ਜਾਂਦਾ, ਸਮੁੰਦਰ ਚ ਲੀਨ ਹੋ ਕੇ। ਦਰਿਆ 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 ਦੇ ਵਿੱਚ ਤਾਂ ਅਨੇਕਾਂ, ਸਮੁੰਦਰ ਤਾਂ ਅਨੇਕਾਂ ਦਰਿਆ ਲੀਨ ਹੁੰਦੇ ਨੇ।
ਉਹਦਾ ਤਾਂ ਨਾਮ ਹੀ ਬਦਲਦਾ ਰਹੇ। ਸਮੁੰਦਰ ਦਾ ਨਾਮ ਸਮੁੰਦਰ ਹੀ ਰਹੂਗਾ, ਪਰਮੇਸ਼ਰ ਦਾ ਨਾਮ ਪਰਮੇਸ਼ਰ ਹੀ ਰਹੂਗਾ। ਪਰਮੇਸ਼ਰ ਦੇ ਸੱਚਖੰਡ ਦੀ ਸਰਦਾਰੀ ਪਰਮੇਸ਼ਰ ਦੀ ਰਹੂ। ਪਰਮੇਸ਼ਰ ਸ਼ਬਦ ਦੀ ਹੀ ਸਰਦਾਰੀ ਸਮੁੱਚੀ ਸਾਰਿਆਂ ਦੀ ਰਹੂਗੀ। ਅਸਲ 'ਚ ਸਾਰਿਆਂ ਦਾ ਨਾਮ ਪਰਮੇਸ਼ਰ ਹੈ। ਜਿਵੇਂ ਅਸੀਂ ਕਹਿੰਦੇ ਪਾਰਲੀਮੈਂਟ, ਪਾਰਲੀਮੈਂਟ ਕੀ ਹੈ? ਕਿਹਦਾ ਨਾਮ ਹੈ ਪਾਰਲੀਮੈਂਟ? ਕੱਲੇ ਕੱਲੇ ਦਾ ਤਾਂ ਕਿਸੇ ਦਾ ਪਾਰਲੀਮੈਂਟ ਨਹੀਂ ਹੈ। ਫੌਜ, ਫੌਜ ਕੀ ਹੁੰਦੀ? ਕੱਲਾ ਬੰਦਾ ਤਾਂ ਕੋਈ ਫੌਜ ਨਹੀਂ। ਇਹ ਕਲੈਕਟਿਵ ਲਫ਼ਜ਼ ਹੈ ਪਰਮੇਸ਼ਰ। ਜਦੋਂ ਅਸੀਂ ਇੱਕ ਮੰਨ ਲਿਆ ਨਾ, ਇੱਕ ਬੰਦਾ, ਉੱਥੇ ਅਸੀਂ ਭੁਲੇਖਾ ਪਾਉਂਦੇ। ਸਮੁੰਦਰ ਇੱਕ ਜ਼ਰੂਰ ਹੈ, ਫੌਜ ਇੱਕ ਜ਼ਰੂਰ ਹੈ, ਪਰ ਬੰਦਾ ਨਹੀਂ ਉਹ ਇੱਕ ਹੈ। ਕਲੈਕਟਿਵ ਸ਼ਬਦ ਹੈ, ਕਲੈਕਟਿਵ ਵਸਤੂ ਦੀ ਸੰਗਿਆ ਹੈ। ਜਿਵੇਂ ਧਰਤੀ ਇੱਕ ਹੈ, ਵਿੱਚ ਕਿੰਨੇ ਐਟਮਾਂ ਦੀ ਬਣੀ ਹੋਈ ਹੈ ਜੁੜ ਕੇ, ਕੋਈ ਪਤਾ ਨਹੀਂ, ਕੋਈ ਅੰਤ ਨਹੀਂ, ਕੋਈ ਗਿਣ ਨਹੀਂ ਸਕਦਾ। ਪਰਮੇਸ਼ਰ ਇੱਕ ਹੈ ਜਿਹੜਾ ਨਾ, ਇੱਕ ਉਹਦਾ ਇੱਕ ਐਟਮ ਹੈ, ਉਹਦਾ ਉਹਦਾ ਕਣ ਧੂੜ ਕੇ ਕਣੂਕਾ ਜੈਸੇ ਧੂੜ ਹੀ ਸਮਾਨ ਤੇ ਕਣੂਕਾ ਉਸ ਦੀ, ਉਸ ਸੱਚਖੰਡ ਦਾ ਇਹ ਇੱਕ ਕਣੂਕਾ ਹੀ ਹੈ, ਕਣ, ਬਹੁਤ ਛੋਟੇ ਤੋਂ ਛੋਟਾ ਕਣ, ਇਹ ਤੋਂ ਛੋਟਾ ਨਹੀਂ ਹੋ ਸਕਦਾ।
ਹੋਵੇ ਹੀ ਸਮਾਈ।
ਇਹ ਤੋਂ ਛੋਟਾ ਫਿਰ ਦਾਲ ਹੋ ਜਾਂਦੀ ਹੈ, ਜੇ ਤੋਂ ਛੋਟਾ ਕਰੀਦੇ ਫਿਰ ਦਾਲ ਹੋ ਜਾਂਦੀ ਹੈ, ਫਿਰ ਸਾਬਤ ਨਹੀਂ ਰਹਿੰਦਾ। ਹਾਂਜੀ, ਕਰ ਕਰ ਵੇਖੇ
ਨਜ਼ਰ ਨਿਹਾਲ।
ਨਜ਼ਰ ਨਹੀਂ। ਜਿਹੜਾ ਨਿਰੰਕਾਰ ਹੈ ਨਾ, ਆ ਸਾਰੀ ਸ੍ਰਿਸ਼ਟੀ ਦੀ ਰਚਨਾ ਕਰਦਾ ਹੈ, ਵੇਖਦਾ ਹੈ, ਰਚਦਾ ਹੈ, ਵੇਖਦਾ, ਸਰਜਣ ਕਰਦਾ, ਸਿਰਜਦਾ, ਸਿਰਜਦਾ, ਵੇਖਦਾ, ਵੇਖਦਾ, ਦੇਖਭਾਲ ਕਰਦਾ। ਵੇਖੇ ਦਾ ਮਤਲਬ ਇਹ ਨਹੀਂ ਵੀ ਦੂਰ ਖੜ ਕੇ ਦੇਖੀ ਜਾਂਦਾ, ਦੇਖੇ ਦਾ ਮਤਲਬ ਦੇਖਭਾਲ। ਜੇ ਦੇਖਭਾਲ ਨਾ ਲਾਉਣੇ ਤਾਂ ਹੋਰ ਗੱਲ ਆ, ਕੱਲਾ ਦੇਖਣਾ ਹੋਰ ਗੱਲ। ਦੇਖ ਦੇਖੇ ਇਹਨਾਂ ਦੀ ਲੋੜਾਂ ਵੱਲ ਝਾਕਦਾ, ਇਹਨਾਂ ਨੂੰ ਕੀ ਲੋੜ ਹੈ, ਸਾਰਿਆਂ ਦੇ ਦੀਆਂ ਲੋੜਾਂ ਪੂਰੀਆਂ ਕਰਦਾ ਹੈ। ਦੇਖੇ
ਨਜ਼ਰ ਨਿਹਾਲ।
ਕਿਵੇਂ ਦੇਖਦਾ, ਕਿਹੜੀ ਨਿਗਾਹ ਨਾਲ ਦੇਖਦਾ? ਕਿਰਪਾ ਦੀ ਨਿਗਾਹ ਨਾਲ ਦੇਖਦਾ, ਕਰੂਰਤਾ ਦੀ ਨਿਗਾਹ ਨਾਲ ਨਹੀਂ ਦੇਖਦਾ। ਸਾਰਿਆਂ ਨੂੰ ਨਜ਼ਰ ਕਿਰਪਾ ਦ੍ਰਿਸ਼ਟੀ ਨਾਲ ਦੇਖਦਾ, ਕਦੇ ਕੌੜੀ ਅੱਖ ਨਾਲ ਨਹੀਂ ਦੇਖਦਾ, ਕਦੇ ਗੁੱਸੇ ਵਾਲੀ ਅੱਖ ਨਾਲ ਨਹੀਂ ਦੇਖਦਾ, ਕਦੇ ਨਫ਼ਰਤ ਵਾਲੀ ਅੱਖ ਨਾਲ ਨਹੀਂ ਦੇਖਦਾ ਜੀਆਂ ਵੱਲ ਕਦੇ। ਨਜ਼ਰ ਲਫ਼ਜ਼ ਜਿਹੜਾ ਹੈਗਾ ਆਪਣੇ ਆਪ ਚ ਇੱਕ ਅਲੱਗ ਚੀਜ਼ ਹੈ। ਵੇਖੇ ਦੇ ਨਾਲ ਨਜ਼ਰ ਆਇਆ, ਉਹ ਸਹਾਨੁਭੂਤੀ ਦੀ ਨਿਗਾਹ ਨਾਲ ਦੇਖਦਾ। ਆਦਮੀ ਨੇ ਖਾ ਲਈ ਜ਼ਹਿਰ, ਡਾਕਟਰ ਐ ਕਹਿੰਦਾ ਵੀ ਇਹਨੂੰ ਮਰਨ ਦੇ, ਉਹਦੇ ਹੋਰ ਟੀਕਾ ਜ਼ਹਿਰ ਦਾ ਲਾ ਦਾਂ, ਹਸਪਤਾਲ ਚ ਲੈ ਗਏ, ਉਹ ਤਾਂ ਬਚਾਉਂਦਾ ਉਹਨੂੰ। ਇਹ ਜ਼ਹਿਰ ਤਾਂ ਅਸੀਂ ਖਾਧੀ ਹੈ, ਬੇਵਕੂਫੀਆਂ ਤੇ ਅਸੀਂ ਕਰਦੇ ਹਾਂ, ਉਹ ਥੋੜੀ, ਉਹ ਤਾਂ ਉਪਚਾਰ ਕਰਦਾ ਸਭ ਦਾ। ਔਗਣ ਇਹ ਆਪ ਕਰਦਾ, ਔਗਣ ਅਸੀਂ ਕਰਦੇ, ਔਗਣ ਨਹੀਂ ਉਹ ਕਰਾਉਂਦਾ, ਔਗਣ ਆਪਣੀ ਮਰਜ਼ੀ ਨਾਲ ਕਰਦਾ, ਗੁਣ ਪੈਦਾ ਕਰਨ ਦੇ ਯਤਨ ਉਹ ਕਰਦਾ, ਉਸ ਦ੍ਰਿਸ਼ਟੀ ਨਾਲ ਦੇਖਦਾ ਜਿਵੇਂ ਇਹ 'ਚ ਗੁਣ ਪੈਦਾ ਹੋਣ। ਗੁਣ ਬਾਣੀ ਹੈ ਨਾ ਇਹ, ਗੁਣ ਉਹਦਾ ਉਪਦੇਸ਼ ਹੈ ਗੁਰਬਾਣੀ, ਗੁਰਬਾਣੀ ਦਾ ਉਹਦੇ ਸਾਡੇ 'ਚ ਗੁਣ ਪੈਦਾ ਕਰਨ ਵਾਲੀ ਬਾਣੀ ਹੈ। ਮਨ ਜਾਣ ਤੋਂ ਸਭ ਬਾਤ, ਜਾਣਤੇ ਹੀ ਔਗਣ ਕਰ। ਇਹ ਔਗਣ ਦਾ ਮਨ ਆਪ ਕਰਦਾ ਆਪਣੇ 'ਚ ਪੈਦਾ, ਉਹ ਕਾਹਨੂੰ ਕਰਦਾ? ਉਹ ਤਾਂ ਇਹਦੇ ਔਗਣ ਧੋ ਕੇ ਗੁਣ ਪੈਦਾ ਕਰਨ ਦੀ ਗੱਲ ਕਰਦਾ। ਪਾਪ ਕੱਢੇ ਧੋਏ, ਪਾਪ ਹੀ ਔਗਣ ਨੇ।
ਤੋਏ।
ਪਾਪ ਕੀ ਹੋ ਗਿਆ? ਇਹ ਹੁਕਮ ਦਾ ਵਿਰੋਧ ਕਰਦਾ ਨਾ, ਉਹਦੀ ਨਜ਼ਰ ਨਿਹਾਲ ਹੈ, ਉਹ ਸਾਨੂੰ ਭੂਤੀ ਦੀ ਨਜ਼ਰ ਨਾਲ ਦੇਖਦਾ, ਇਹ ਉਹਦਾ ਵਿਰੋਧ ਕਰਦਾ। ਉਹ ਜੀਆਂ ਦੀ ਸਾਨੂੰ ਭੂਤੀ ਜੀਆਂ ਨੂੰ ਦੇਖਦਾ, ਸਾਨੂੰ ਭੂਤੀ ਦੀ ਨਿਗਾਹ ਨਾਲ, ਮਦਦ ਕਰਨ ਦੀ ਨਿਗਾਹ ਨਾਲ, ਅਸੀਂ ਉਹਦਾ ਵਿਰੋਧ ਕਰਦੇ। ਉਹ ਕੌੜੀ ਦਵਾਈ ਦਿੰਦਾ ਵੀ ਇਹਨੂੰ ਆਰਾਮ ਹੈ, ਕੌੜੀ ਦਵਾਈ ਨਾਲ ਉਹਨੇ ਤਾਂ ਦਿੰਦਾ, ਦੁੱਖ ਹੈ ਤਾਂ ਦਿੰਦਾ, ਲੋੜ ਹੈ ਉਸ ਵਕਤ ਦੁੱਖ ਦੀ ਹੈ। ਚੀਰਾ ਦਿੰਦਾ ਡਾਕਟਰ, ਕਿਉਂ ਚੀਰਾ ਦਿੰਦਾ? ਉਹ ਅੰਦਰ ਜੋ ਮਵਾਦ ਹੈ ਉਹ ਕੱਢਣਾ ਚੀਰੇ ਨਾਲ, ਉਹ ਚੀਰੇ ਨਾਲ ਨਿਕਲਦਾ ਨਹੀਂ, ਚੀਰੇ ਬਿਨਾਂ ਮਵਾਦ। ਉਹ ਦੁੱਖ ਚੀਰਾ ਹੀ ਹੈ, ਸਾਨੂੰ ਦੁੱਖ ਚੰਗਾ ਨਹੀਂ ਲੱਗਦਾ। ਉਹ ਜਿਹੜਾ ਅੰਦਰ ਤੜਫਣਾ ਮਵਾਦ ਦੀ ਉਹ ਤਾਂ ਮਹਿਸੂਸ ਹੁੰਦੀ ਹੈ, ਪਰ ਚੀਰਾ ਨਹੀਂ ਚੰਗਾ ਲੱਗਦਾ। ਸਾਨੂੰ ਇਹ ਨਹੀਂ ਪਤਾ ਵੀ ਦੁੱਖ ਤਾਂ ਦਿੰਦਾ ਸਾਡੇ ਰੋਗ ਦੂਰ ਕਰਨ ਵਾਸਤੇ। ਚੀਰਾ ਕੀ ਦਿੱਤਾ ਦੁੱਖ ਕਾਹਦੇ ਵਾਸਤੇ? ਰੋਗ ਦੂਰ ਕਰਨ ਵਾਸਤੇ। ਜਿੱਦਣ ਇਸ ਗੱਲ ਦੀ ਸਮਝ ਆ ਗਈ, ਫਿਰ ਹੁਕਮ ਦਾ ਵਿਰੋਧ ਨਹੀਂ ਕਰਨਾ। ਇਸ ਗੱਲ ਤੇ ਭਰੋਸਾ ਨਹੀਂ, ਵਿਸ਼ਵਾਸ ਨਹੀਂ, ਇਹ ਸਮਝ ਨਹੀਂ।